ਮਹਾਰਾਜ ਕਹਿੰਦੇ ਨੇ, ਜੈਸੇ ਬਾਜ਼ੀਗਰ ਬਾਜ਼ੀ ਪਾਉਂਦਾ ਹੈ, ਬੜੇ ਰੂਪ ਦਿਖਲਾਂਦਾ ਹੈ, ਇਹ ਸਾਰੇ ਰੂਪ ਉਸ ਬਾਜ਼ੀਗਰ ਦੇ ਨੇ, ਉਸ ਪਰਮਾਤਮਾ ਦੇ। ਇਹ ਸਭ ਉਸ ਦੇ ਚੋਲੇ ਨੇ। ਇਹ ਸਾਰਾ ਸੰਸਾਰ ਨਿਰੰਕਾਰ ਦਾ ਚੋਲਾ ਹੈ ਔਰ ਉਹ ਚੋਲੇ ਬਦਲਦਾ ਰਹਿੰਦਾ ਹੈ, ਉਹ ਕੱਪੜੇ ਬਦਲਦਾ ਰਹਿੰਦਾ ਹੈ। ਜੈਸੇ ਅਸੀਂ ਬਦਲਦੇ ਹਾਂ, ਬਹੁਤ ਸਾਰੀਆਂ ਕਿਰਿਆਵਾਂ ਧਾਰਮਿਕ ਮਨੋਵਿਗਿਆਨ ਕਹਿੰਦੇ ਨੇ ਵਿਗਿਆਨਕ ਕਿ ਅਸੀਂ ਉਹੀ ਕੁਝ ਕਰਦੇ ਹਾਂ ਜੋ ਪਰਮਾਤਮਾ ਦੇ ਚ ਹੋ ਰਿਹਾ ਹੈ, ਸਾਨੂੰ ਕਰਨਾ ਪੈ ਰਿਹਾ ਹੈ, ਉਹਦੇ ਤੇ ਹੋ ਰਿਹਾ ਹੈ। ਜੈਸੇ ਅਸੀਂ ਕੱਪੜੇ ਬਦਲਦੇ ਹਾਂ, ਇਹ ਸਾਰਾ ਸੰਸਾਰ ਉਹਦਾ ਚੋਲਾ ਹੈ, ਉਹਦਾ ਸੁਆਂਗ ਹੈ। ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਵੇਖ ਦਿਖਲਾਈ।